ਇਹ ਪਿਆਰ ਜਿਹੜਾ ਖੇਡਾਂ ਪ੍ਰਤੀ ਪੰਜਾਬੀਆਂ ਦਾ ਇਹਨੂੰ ਕੋਈ ਰੋਕ ਨਹੀਂ ਸਕਦਾ ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ ਹੈ ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋ ਸਕਦਾ ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ ਇਹ ਗੋਲ ਚੱਕੀ ਦਾ ਮਾਲਕ ਜਿਹੜਾ ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬਾ ਹੈ ਉਹਦੇ ਹੁਕਮ ਬਿਨਾ ਪੱਤਾ ਨਹੀਂ ਹਿੱਲਦਾ ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਉਹਨੂੰ ਰੋਕ ਦੋ ਇੱਥੇ ਬੈਨ ਲਾ ਦੋ ਇੱਥੇ ਕਾਨੂੰਨ ਬਣਾ ਦੇ ਉਹਦੇ ਹੁਕਮ ਬਿਨਾ ਪੱਤਾ ਨਹੀਂ ਹਿੱਲਦਾ ਪ੍ਰਮਾਤਮਾ ਨੇ ਸਮੱਤ ਬਖਸ਼ੀ ਬਲ ਬਖਸ਼ਿਆ ਅਸੀਂ ਕਹਿ ਵੀ ਆਹ ਤਾਂ ਯਾਰ ਸਾਡੀਆਂ ਆਪਦੀਆਂ ਖੇਡਾਂ ਨਾਲ ੱਤਕਾ ਹੋ ਰਿਹਾ ਹੈ ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ ਅਸੀਂ ਤਾਂ ਤੱਲੀਆਂ ਲਿਆ ਕੇ ਪਾਉਨੇ ਆ ਝਾਂਜਰਾਂ ਲਿਆ ਕੇ ਪਾਉਨੇ ਆ ਨੱਥਾਂ ਦੇ ਅਡਾ ਡੰਗ ਛਕੜੀਆਂ ਦੇ ਅਡਾ ਡੰਗ ਮੱਥਿਆਂ ਤੇ ਤਾਜ ਜੋਨੇ ਉਹਨਾਂ ਦੇ ਦੇਸੀ ਘਿਓ ਦੇ ਪੀਪੇ ਫਲਦਾਂ ਵਾਸਤੇ ਆਉਂਦੇ ਆ ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ ਕੀ ਦਿਮਾਗ ਚੋਂ ਦੇ ਆਇਆ ਹੋਊਗਾ ਕਹਿੰਦਾ ਜੀ ਟਾਰਚਰ ਕਰਦੇ ਆ ਉਹ ਅਸੀਂ ਪੁੱਤਾਂ ਤੋਂ ਬੱਦ ਪਿਆਰ ਦੇ ਕੇ ਉਹਨਾਂ ਨੂੰ ਪਾੜਦਿਆ ਕਦੋਂ ਟੌਰਚਰ ਕਰਦਿਆ ਦੱਸੋ ਤਾਂ ਸਹੀ ਸਾਨੂੰ